ਇਸ ਨੂੰ ਵੇਖਦੇ ਹੋਏ ਪੰਜਾਬ ਸਰਕਾਰ ਵੱਲੋਂ ਰਾਜ ਪੱਧਰੀ ਪਤੰਗ ਮੁਕਾਬਲਾ ਜਿਹੜਾ ਫਿਰੋਜ਼ਪੁਰ ਵਿਖੇ ਕਰਾਇਆ ਜਾ ਰਿਹਾ ਹੈ। ਇਹਦੀ ਅਸੀਂ ਆਨਲਾਈਨ ਰਜਿਸਟ੍ਰੇਸ਼ਨ ਸ਼ੁਰੂ ਕਰਵਾਈ ਸੀ ਤੇ ਸਾਡੇ ਕੋਲ ਕ- ਤਕਰੀਬਨ ਤਿੰਨ ਹਜ਼ਾਰ ਦੇ ਕਰੀਬ ਰਜਿਸਟ੍ਰੇਸ਼ਨ ਹੋ ਚੁੱਕੀ ਹੈ ਤੇ ਅੱਜ ਅਸੀਂ ਤੁਸੀਂ ਦੇਖ ਹੀ ਰਹੇ ਹੋ, ਮੁਕਾਬਲੇ ਸ਼ੁਰੂ ਕਰਵਾਤੇ ਨੇ ਤੇ ਡੇਲੀ ਮੁਕਾਬਲੇ ਹੋਇਆ ਕਰਨਗੇ। ਸਾਡੇ ਮੇਲ, ਫੀਮੇਲ, ਬੱਚਿਆਂ ਦੇ ਹੈਂਡੀਕੈਪ ਕੈਟੇਗਰੀ ਵਿੱਚ ਰੱਖੀ ਹੈਗੀ ਹੈ ਤੇ ਮੁਕਾਬਲੇ ਜਿਹੜੇ ਫਾਈਨਲ ਹੋਣਗੇ, ਉਹ ਦਸ ਤਰੀਕ ਨੂੰ ਕੀਤੇ ਜਾਣਗੇ ਪੇਚੇ ਮੁਕਾਬਲੇ ਦੇ। ਤੇ ਸਭ ਤੋਂ ਬੜਾ ਪਤੰਗ ਦਾ ਦੂਜਾ ਮੁਕਾਬਲਾ ਹੈ, ਉਹ ਅਸੀਂ ਗਿਆਰਾਂ ਨੂੰ ਕਰਵਾਵਾਂਗੇ। ਇਨਾਮ ਵੰਡ ਸਮਾਰੋਹ ਉਹ ਗਿਆਰਾਂ ਨੂੰ ਕੀਤਾ ਜਾਊਗਾ ਇਸੇ ਥਾਂ ਤੇ।
ਤੇ ਇਹਦਾ ਜਿਹੜਾ ਸਾਡਾ ਮੇਨ ਮੰਤਵ ਹੈਗਾ, ਉਹ ਇਕੱਲਾ ਪਤੰਗ ਉਡਾਉਣਾ ਨਹੀਂ ਹੈਗਾ। ਇਹਨੂੰ ਅਸੀਂ ਥੀਮ ਦਿੱਤੀ ਹੈਗੀ ਹੈ ਵੀ ਅਸੀਂ ਪ੍ਰਦੂਸ਼ਣ ਹਟਾਓ।
ਹੋਏ, ਦੋ ਦੇ ਚਾਰ ਹੋਏ, ਉਹ ਦੇਖ ਲਾਂਗੇ, ਕੋਈ ਟੈਨਸ਼ਨ ਨਹੀਂ। ਮੇਨ ਹੈ ਜਦ ਵਿਸਲ ਵੱਜੇਗੀ, ਉਸ ਤੋਂ ਬਾਅਦ ਤੁਸੀਂ ਪੇਚੇ ਪਾਣੇ। ਜਦ ਪੇਚੇ ਪਾਓਗੇ, ਉਸ ਤੋਂ ਬਾਅਦ ਬਸ ਤੁਸੀਂ ਧਿਆਨ ਰੱਖਣਾ ਪੇਚੇ ਤੇ, ਨਾ ਘੜੀ ਦੇਖਣੀ ਹੈ ਨਾ ਕੁਝ ਦੇਖਣਾ ਹੈ। ਆਪਣੇ ਆਪ ਰੈਫਰੀ ਤੁਹਾਨੂੰ ਦੱਸ ਦੇਗਾ ਕਿ ਤੁਹਾਡਾ ਟਾਈਮ ਕਿੰਨਾ ਰਹਿ ਗਿਆ ਹੈ। ਉਹਦੇ ਹਿਸਾਬ ਤੇ ਜਿੰਨਾ ਟਾਈਮ ਰਹਿੰਦਾ ਹੋਏਗਾ, ਤੁਸੀਂ ਉਸ ਟਾਈਮ 'ਚ ਆਪਣੇ ਪੇਚਿਆਂ ਨੂੰ ਕਵਰ ਕਰਨਾ ਹੈ। ਇੱਕ ਹੋਰ ਗੱਲ ਹੈ, ਜੇ ਟਾਈਮ ਤੋਂ ਤੁਸੀਂ ਐਕਸੀਡ ਕਰਦੇ ਹੋ, ਦੋ ਪਤੰਗਾਂ ਰਹਿ ਗਈਆਂ, ਪੇਚੇ ਨਹੀਂ ਪਏ, ਦੋਨੋਂ ਡਿਸਕੁਆਲੀਫਾਈ।
ਜਾਂ ਜਿੰਨੀਆਂ ਵੀ ਰਹਿ ਗਈਆਂ।
ਦੋ ਪਤੰਗਾਂ ਰਹਿ ਗਈਆਂ, ਦੋਨਾਂ ਨੇ ਪੇਚੇ ਪਾਏ, ਦੋਨਾਂ ਦੀ ਕੱਟ ਗਈਆਂ, ਸਾਰੇ ਡਿਸਕੁਆਲੀਫਾਈ। ਠੀਕ ਹੈ? ਜਿਹਦੀ ਜਿਹਦੀ ਪਤੰਗ ਕੱਟੀ ਜਾਏਗੀ, ਉਹ ਆਪਣਾ ਰੀਲ ਕਰੇ, ਵਾਪਸ ਆ ਜਾਵੇ, ਘਰੇ ਜਾਵੇ। ਜਿਹੜਾ ਜਿਹੜੇ ਜਿਹੜੇ ਜਿਹੜਾ ਲਾਸਟ ਰਹਿ ਜਾਏਗਾ, ਜਿਹੜਾ ਵਿਨਰ ਹੈਗਾ, ਵਿਨਰ ਜਿਹੜਾ ਰਹਿ ਜਾਏਗਾ, ਉਹਦਾ ਅਸੀਂ ਨਾਂ ਲਿਖ ਲਾਂਗੇ। ਉਹ ਡਿਸਪਲੇ ਇਹਨਾਂ ਨੇ ਜਿਹੜਾ ਅੱਗੇ ਰਿਜ਼ਲਟ ਕਾਰਡ ਦੇ ਦਿੱਤਾ।
ਤੁਸੀਂ ਵੀ ਚੰਗੀ ਤਰ੍ਹਾਂ ਦੇਖੋ, ਤੁਸੀਂ ਵੀ ਸੁਣ ਲਓ, ਤੁਸੀਂ ਭੇਜਣਾ ਬੰਦੇ।
ਉਸ ਤੋਂ ਬਾਅਦ ਉਹ ਬੰਦਾ ਚਾਰ ਵਜੇ ਤੋਂ ਬਾਅਦ ਆ ਜਾਵੇ, ਕਿਉਂਕਿ ਆ ਸਾਡੀ ਕੋਸ਼ਿਸ਼ ਹੈਗੀ ਅੱਜ ਜਿਹੜਾ ਹੈਗਾ, ਜੇ ਤੁਸੀਂ ਇੰਨੀ ਦੂਰੋਂ ਆਏ ਹੋ, ਅਸੀਂ ਚਾਹੁੰਦੇ ਹਾਂ ਤੁਹਾਡੇ ਵਿੱਚੋਂ ਇੱਕ ਫਾਈਨਲ ਕੈਂਡੀਡੇਟ ਜਿੰਨੇ ਵੀ ਅਸੀਂ ਕੱਢਣੇ ਆ, ਉਹ ਅਸੀਂ ਫਾਈਨਲ ਲਈ ਵੀ ਕੱਢ ਦਈਏ, ਤੁਹਾਨੂੰ ਬਾਰ-ਬਾਰ ਨਾ ਆਣਾ ਪਏ। ਠੀਕ ਹੈ ਜੀ? ਰਾਈਟ ਹੈ?
ਓਕੇ।
ਜਿਹੜੇ ਜਿੱਤ ਜਾਣਗੇ, ਉਹ ਚਾਰ ਵਜੇ ਤੋਂ ਬਾਅਦ ਆਣ। ਕੈਟਾਗਰੀ ਵਾਈਜ਼ ਇਹਨਾਂ ਨੇ ਤੁਹਾਨੂੰ ਕੈਟਾਗਰੀ ਵਾਈਜ਼ ਦੇ ਦੇਣਾ ਕਿ ਹਰਾ ਹੈ, ਪੀਲਾ ਹੈ, ਨੀਲਾ, ਜੋ ਵੀ ਕਲਰ ਹੋਣਗੇ, ਉਹਦੇ ਹਿਸਾਬ ਤੇ ਤੁਸੀਂ ਉਸ ਕੈਟਾਗਰੀ 'ਚ ਜਾਓਗੇ ਜਿਹੜੇ ਫਲੈਗ ਲੱਗੇ ਹੋਏ ਆ। ਬਾਕੀ ਫਿਰ ਵੀ ਮੈਂ ਤੁਹਾਨੂੰ ਫਿਰ ਬਰਸ਼ਿੰਗ ਕਰਾਂਗਾ, ਤੁਸੀਂ ਕੁਝ ਦੇਰ ਲਈ ਤੁਸੀਂ ਵੇਟ ਕਰੋ, ਕਿਉਂਕਿ ਮੈਂ ਥੋੜਾ ਪ੍ਰੋਫੈਸ਼ਨਲ ਤਰੀਕੇ ਨਾਲ ਚਾਹੁੰਦਾ ਤੁਸੀਂ ਵੀ ਇੰਜੋਏ ਕਰੋ ਆ ਕੇ, ਤੁਹਾਨੂੰ ਲੱਗੇ ਕਿ ਹਾਂ ਜੀ ਅਸੀਂ ਆਏ ਹਾਂ। ਖਾਲੀ ਮੈਂ ਤੁਹਾਨੂੰ ਮੈਦਾਨ ਨਹੀਂ ਦੇਣਾ ਚਾਹੁੰਦਾ, ਮੈਂ ਤੁਹਾਨੂੰ
ਠੀਕ ਹੈ ਕਿ ਨਹੀਂ? ਦੋ ਮਿੰਟ ਤੋਂ ਬਾਅਦ ਜਦੋਂ ਪੇਚੇ ਲੱਗਣੇ ਸ਼ੁਰੂ ਹੋ ਜਾਣਗੇ, ਉਸ ਦੇ ਦਰਮਿਆਨ ਤੁਹਾਡਾ ਪਤੰਗ ਥੱਲੇ ਲੱਗ ਜਾਂਦਾ ਜਾਂ ਕੰਨੇ ਟੁੱਟ ਜਾਂਦੇ ਉਹਦੇ, ਡੋਰ ਟੁੱਟ ਜਾਂਦੀ ਹੈ, ਡਿਸਕੁਆਲੀਫਾਈ ਹੈ ਜੇ ਪਤੰਗ ਟੁੱਟ ਗਿਆ। ਠੀਕ ਹੈ ਕਿ ਨਹੀਂ? ਆਹ ਸਾਹਮਣੇ ਗਰਾਊਂਡ ਦੇਖ ਰਹੇ ਹੋ ਤੁਸੀਂ, ਆਹ ਦਸ ਬਾਏ ਦਸ ਦੇ ਖਾਨੇ ਲਾਏ ਨੇ, ਇਹਨਾਂ ਦੇ ਵਿੱਚ ਖੜ ਕੇ ਤੁਸੀਂ ਪਤੰਗ ਉਡਾਉਣਾ ਹੈ। ਠੀਕ ਹੈ? ਉਹਦੇ ਨਾ ਤੁਸੀਂ ਸੱਜੇ ਪਾਸੇ ਜਾਣਾ ਕਿਸੇ ਦੇ ਖਾਨੇ 'ਚ, ਨਾ ਤੁਸੀਂ ਖੱਬੇ ਪਾਸੇ ਜਾਣਾ ਹੈ। ਤੁਹਾਡਾ ਪੈਰ ਜੇ ਲਾਈਨ ਤੋਂ ਪਹਿਲਾਂ ਟੱਪ ਗਿਆ, ਤੁਹਾਨੂੰ ਡਿਸਕੁਆਲੀਫਾਈ ਕਰ ਦਿੱਤਾ ਜਾਏਗਾ। ਠੀਕ ਹੈ।
ਕਿ ਨਹੀਂ? ਉਸ ਤੋਂ ਬਾਅਦ ਜਦੋਂ ਮਤਲਬ ਵੀ ਦੋ ਪਤੰਗ ਰਹਿ ਜਾਣਗੇ ਲਾਸਟ ਦੇ ਵਿੱਚ, ਉਦੋਂ ਤੁਹਾਡੇ ਵਾਸਤੇ ਕੋਈ ਬੰਦਿਸ਼ ਨਹੀਂ ਹੈਗੀ ਵੀ ਤੁਸੀਂ ਇੱਕ ਦੂਜੇ ਦੇ ਖਾਨੇ 'ਚ ਜਾ ਸਕਦੇ ਹੋ। ਜਿਹੜੇ ਅਖੀਰਲੇ ਦੋ ਬੰਦੇ ਰਹਿ ਜਾਣਗੇ, ਉਹ ਇੱਕ ਦੂਜੇ ਥਾਂ ਤੋਂ ਮੂਵ ਹੋ ਸਕਦੇ ਨੇ ਖਾਨਿਆਂ ਦੇ ਵਿੱਚ।
ਸਿਰਫ ਖਾਨੇ ਦੇ ਵਿੱਚ ਕਿ ਗਰਾਊਂਡ 'ਚ ਕਿਤੇ ਵੀ?
ਨਾ ਨਾ, ਬਾਹਰ ਨਹੀਂ ਆਣਾ, ਰਹਿਣਾ ਅੰਦਰ ਹੀ ਹੈ।
ਸਿਰਫ ਖਾਨਿਆਂ ਦੇ ਵਿੱਚ, ਖਾਨੇ।
ਉਹ ਵੀ ਅੱਗੇ ਪਿਛਲੀ ਲਾਈਨ ਦੇ ਅੰਦਰ ਹੀ ਰਹਿਣਾ, ਖਾਨਿਆਂ ਦੇ ਵਿੱਚ ਜੇ ਮਰਜ਼ੀ ਭੱਜ ਸਕਦੇ ਹੋ ਤੁਸੀਂ। ਲਾਸਟ ਦੇ ਵਿੱਚ ਜੇ ਪੇਚਾ ਲਾਂਦੇ ਦੋਨੋਂ ਪਤੰਗ ਕੱਟੇ ਜਾਂਦੇ ਆ, ਖਿੱਚੇ ਮਾਰਦੇ, ਡਿਸਕੁਆਲੀਫਾਈ, ਕੋਈ ਵਿਨਰ ਨਹੀਂ ਹੈ। ਜੇ ਇੱਕ ਪਤੰਗ ਰਹਿ ਜਾਏਗਾ, ਉਹਨੂੰ ਦਸ ਤੋਂ ਪੰਦਰਾਂ ਸੈਕਿੰਡ ਵਾਸਤੇ ਨਾ ਹੱਥ 'ਚ ਹੋਲਡ ਕਰਕੇ ਦਿਖਾਣਾ ਹੈ। ਇਹ ਨਹੀਂ ਹੈ ਵੀ ਵੱਢਿਆ ਦੇ ਨਾਲ ਹੀ ਡੋਰਾ ਛੱਡ ਦਿੱਤੀ, ਬੁਰਾ ਕਰਕੇ ਬਾਹਰ ਆ ਗਏ, ਡਿਸਕੁਆਲੀਫਾਈ ਹੋ ਜਾਓਗੇ। ਹੋਲਡ ਕਰਨਾ ਪਤੰਗ ਜਿਹੜਾ ਅਖੀਰ 'ਚ ਰਹਿ ਗਿਆ। ਹੈਲਪਰ ਜਿਹੜਾ ਤੁਹਾਡਾ, ਉਹ ਗਰਾਊਂਡ ਤੋਂ ਬਾਹਰ ਹੀ ਖੜੇਗਾ ਪਿੱਛੇ। ਜਦੋਂ ਤੁਹਾਡੀ ਕੋਈ ਡੋਰ ਟੁੱਟ ਜਾਂਦੀ ਹੈ ਜਾਂ ਉਲਝਣ ਪੈ ਜਾਂਦੀ ਹੈ, ਤੁਸੀਂ ਆਪਣੇ ਆਪ ਹੀ ਸੁਲਝਾਣੀ ਹੈ, ਉਹ ਕੋਈ ਹੈਲਪ ਨਹੀਂ ਕਰੇਗਾ ਤੁਹਾਡੀ ਗੰਢ ਬੰਨਣ ਦੇ ਵਿੱਚ। ਠੀਕ ਹੈ ਜੀ? ਸਾਰੀਆਂ ਗੱਲਾਂ ਕਲੀਅਰ ਹੋ ਗਈਆਂ ਤੁਹਾਨੂੰ? ਜਿਹੜੇ ਖਾਨੇ ਅਲਾਟ ਹੋਏ ਨੇ, ਉਹਨਾਂ ਖਾਨੇ 'ਚ ਤੁਸੀਂ ਤੁਹਾਨੂੰ ਖਿਲਾਰ ਦਿੱਤਾ ਜਾਏਗਾ। ਜਿਵੇਂ ਇੱਕ ਨੰਬਰ ਆਲ ਹੈਗਾ, ਤੁਸੀਂ ਦੋ ਬਾਕਸ ਯੂਜ਼ ਕਰ ਸਕਦੇ, ਠੀਕ ਹੈ ਕਿ ਨਹੀਂ?
ਯੂਜ਼ ਕਰ।
ਰਾਈਟ ਵਾਲਾ ਬਾਕਸ ਯੂਜ਼ ਕਰ ਸਕਦੇ ਹੋ ਤੁਸੀਂ। ਜਿਵੇਂ ਇੱਕ ਨੰਬਰ ਦਾ ਹੈ, ਇੱਧਰ ਰਾਈਟ ਵਾਲੇ ਪਾਸੇ ਤੁਸੀਂ ਜਾ ਸਕਦੇ ਹੋ, ਠੀਕ ਹੈ ਕਿ ਨਹੀਂ? ਐਵੇਂ ਦੋ ਵਾਲਾ ਉਧਰਲੇ ਪਾਸੇ ਤੁਸੀਂ ਖਾਨੇ। ਉਸ ਤੋਂ ਬਾਅਦ ਤੁਸੀਂ ਨਾ ਅੱਗੇ ਜਾਣਾ ਹੈ, ਨਾ ਪਿਛਲੇ ਪਾਸੇ ਜਾਣਾ ਹੈ, ਠੀਕ ਹੈ ਕਿ ਨਹੀਂ?
ਬਾਹਰ ਨਹੀਂ ਨਿਕਲਣਾ, ਬਾਕਸ ਤੋਂ ਬਾਹਰ ਨਹੀਂ ਨਿਕਲਣਾ, ਠੀਕ ਹੈ।
ਬਾਹਰ ਨਹੀਂ ਜਾਣਾ। ਤੁਹਾਨੂੰ ਪਤੰਗ ਉਡਾਉਣ ਦਾ ਸਮਾਂ ਦਿੱਤਾ ਜਾਏਗਾ, ਵਿਸਲ ਮਾਰੀ ਜਾਏਗੀ, ਚਲੋ ਬੇਟੇ ਤੁਸੀਂ ਪਤੰਗ ਉਡਾਓ। ਤੁਹਾਨੂੰ ਟਾਈਮ ਦਿੱਤਾ ਜਾਏਗਾ, ਦੋ ਚਾਰ ਮਿੰਟ ਦਿੱਤੇ ਜਾਣਗੇ। ਜਦੋਂ ਤੁਹਾਡਾ ਪਤੰਗ ਉੱਡ ਜਾਏਗਾ ਨਾ, ਸਾਨੂੰ ਵੀ ਪਤਾ ਲੱਗ ਜਾਏਗਾ ਤੁਹਾਡਾ ਪਤੰਗ ਉੱਡ ਗਿਆ। ਫਿਰ ਵਿਸਲ ਮਾਰਾਂਗੇ ਵੀ ਤੁਸੀਂ ਪੇਚੇ ਲਾਉਣੇ ਨੇ, ਫਿਰ ਤੁਸੀਂ ਪੇਚੇ ਲਾਉਣੇ ਨੇ, ਠੀਕ ਹੈ ਕਿ ਨਹੀਂ?
ਜੇ ਪੇਚੇ ਦੌਰਾਨ ਤੁਹਾਡੀ ਮਤਲਬ ਵੀ ਜਾਂ ਪਤੰਗ ਤੁਹਾਡਾ ਟੁੱਟ ਜਾਂਦਾ ਹੈ, ਜਾਂ ਤੁਹਾਡੀ ਪਤੰਗ ਫਟ ਜਾਂਦੀ ਹੈ, ਜਾਂ ਤੁਹਾਡੀਆਂ ਤਲਾਵਾਂ ਟੁੱਟ ਜਾਂਦੀਆਂ, ਤੁਸੀਂ ਡਿਸਕੁਆਲੀਫਾਈ। ਬਸ ਤੁਸੀਂ ਧਿਆਨ ਰੱਖਣਾ ਵੀ ਅਸੀਂ ਨਾ ਖਾਨੇ ਤੋਂ ਬਾਹਰ ਨਹੀਂ ਆਉਣਾ, ਠੀਕ ਹੈ? ਰਾਈਟ। ਲਾਸਟ ਦੇ ਵਿੱਚ ਜਦੋਂ ਕੁੜੀਆਂ ਆਪਣੀਆਂ ਤਿੰਨ ਬਾਹਰ ਆ ਜਾਣਗੀਆਂ, ਦੋ ਰਹਿ ਜਾਣਗੀਆਂ ਨਾ ਲਾਸਟ ਦੇ ਵਿੱਚ, ਦੋਨਾਂ ਦਾ ਜਦੋਂ ਆਪਸ 'ਚ ਪੇਚਾ ਲਾਉਂਦੇ ਆ, ਦੋਨਾਂ ਦਾ ਵੀ ਕੱਟ ਜਾਂਦਾ ਪਤੰਗ, ਡਿਸਕੁਆਲੀਫਾਈ। ਜਦੋਂ ਇੱਕ ਬੱਚਾ ਰਹਿ ਜਾਏਗਾ ਲਾਸਟ, ਤੁਸੀਂ ਥੋੜ੍ਹਾ ਜਿਹਾ ਉਡਾ ਕੇ ਰੱਖਣਾ ਪੰਜ ਸੱਤ ਸੈਕਿੰਡ ਵਾਸਤੇ, ਫਿਰ ਉਹ ਵਿਨਰ ਅਸੀਂ ਉਹਨੂੰ ਕੋਸ਼ਿਸ਼ ਕਰ ਦੇਵਾਂਗੇ, ਠੀਕ ਹੈ? ਜਦੋਂ ਦੋ ਰਹਿ ਜਦੋਂ ਦੋ ਜਣੇ ਰਹਿ ਜਾਣਗੇ ਨਾ, ਉਹ ਫਿਰ ਸਾਰਾ ਇਹ ਸਾਰੀ ਗਰਾਊਂਡ ਯੂਜ਼ ਕਰ ਸਕਦੇ ਆ। ਫਿਰ ਉਹਨਾਂ ਉਹਨਾਂ ਵਾਸਤੇ ਫਿਰ ਨਾ ਕੋਈ ਮਤਲਬ ਵੀ ਇਹਦੇ ਵਿੱਚ ਕੰਡੀਸ਼ਨ ਨਹੀਂ ਹੈਗੀ ਵੀ ਤੁਸੀਂ ਦੂਜੇ ਖਾਨੇ 'ਚ ਨਹੀਂ ਜਾਣਾ, ਰਾਈਟ?
ਹਾਂ, ਮੈਂ ਤਾਂ ਹੀ ਲਿਆਇਆ ਮੈਂ।
ਠੀਕ ਹੈ। ਇੱਕ ਬੱਚਾ ਜਿਹੜਾ ਨਾ ਦੋ ਖਾਨੇ ਯੂਜ਼ ਕਰ ਸਕਦਾ, ਠੀਕ ਹੈ ਬੇਟੇ?
ਪੁੱਛ ਲਓ, ਕੋਈ ਸ਼ਰਮ ਨਹੀਂ ਹੈ।
ਹੋ ਹੋ ਕੋਈ ਤੁਸੀਂ ਫਿਕਰ ਨਹੀਂ ਕਰਨਾ।
ਮਸਲਾ ਲੱਖ ਰੁਪਏ ਦਾ ਹੈ।
ਤੁਹਾਡਾ ਜਦੋਂ ਤੁਹਾਡਾ ਪਤੰਗ ਉੱਡੇਗਾ ਨਾ, ਫਿਰ ਹੀ ਤੁਹਾਨੂੰ ਅਸੀਂ ਪੇਚੇ ਲਾਉਣ ਦੀ ਇੱਥੋਂ ਵਿਸਲ ਮਾਰਾਂਗੇ। ਚਲੋ ਸਾਨੂੰ ਵੀ ਪਤਾ ਲੱਗ ਜਾਏਗਾ, ਚਲੋ ਬੱਚੇ ਨੇ ਵੀ ਇਸ ਤੁਹਾਡੇ ਘਰ ਲੀਨੀਅੰਸੀ ਵਰਤਾਂਗੇ, ਕਿਉਂਕਿ ਤੁਸੀਂ ਬ- ਕੁੜੀਆਂ ਕਰਕੇ, ਠੀਕ ਹੈ ਕਿ ਨਹੀਂ? ਤੁਹਾਡੇ ਪਤੰਗ ਉੱਡ ਜਾਣ।